ਵੀਰ ਕਮੈਂਟਾਂ ਦੇ ਵਿੱਚ ਲਿਖਦੇ ਆ, ਕਈ ਤਾਂ ਮੈਨੂੰ ਬੇਵਕੂਫ ਤੱਕ ਵੀ ਕਹਿ ਦਿੰਦੇ ਆ। ਠੀਕ ਹੈ ਵੀ ਹੈਗਾ, ਜਿਹਨੇ ਆਪਦਾ ਸ਼ੇਰਸ਼ਾਹ ਪੁੱਤ ਮਰਵਾ ਲਿਆ, ਉਹਦੇ ਜਿੱਡਾ ਬੇਵਕੂਫ ਕੌਣ ਹੈ ਯਾਰ? ਇੰਨਾ ਧੱਕਾ ਕੀਤਾ, ਕਿਤੋਂ ਦੇ ਭਈਏ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ।
ਦੋਸਤੋ, ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਹੋਰੀ ਇੱਕ ਵਾਰ ਫੇਰ ਤੋਂ ਲੋਕਾਂ ਸਾਹਮਣੇ ਆਏ। ਇੱਕ ਵਾਰ ਫੇਰ ਤੋਂ ਉਹਨਾਂ ਨੇ ਕਈ ਵੱਡੀਆਂ ਗੱਲਾਂ ਕੀਤੀਆਂ। ਹਰ ਐਤਵਾਰ ਨੂੰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਹਵੇਲੀ ਦੇ ਵਿੱਚੋਂ ਬੋਲਦੇ ਨੇ। ਹਰ ਐਤਵਾਰ ਨੂੰ ਵੱਡਾ ਇਕੱਠ ਮੂਸੇ ਬਾਈ ਸਿੱਧੂ ਦੀ ਹਵੇਲੀ ਦੇ ਵਿੱਚ ਹੁੰਦਾ ਹੈ। ਸਿੱਧੂ ਦੇ ਪਿਤਾ ਇਸ ਵਾਰ ਵੀ ਕਾਫੀ ਭਾਵੁਕ ਅਤੇ ਕਾਫੀ ਤੱਤੇ ਨਜ਼ਰ ਆਏ। ਉਹਨਾਂ ਨੇ ਸਰਕਾਰਾਂ ਦੇ ਨਾਲ ਨਾਲ ਕਈ ਵਿਰੋਧੀਆਂ ਦੇ ਉੱਪਰ ਵੀ ਨਿਸ਼ਾਨਾ ਸਾਧਿਆ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਬਾਹਰਲੀ ਸਟੇਟ ਦੇ ਵਿੱਚੋਂ ਲੋਕ ਆ ਕੇ ਘਰੇ ਬੈਠੇ ਜੱਟ ਨਾਲ ਐਡਾ ਵੱਡਾ ਕੰਮ ਕਰ ਗਏ ਅਤੇ ਕਿਸੇ ਨੂੰ ਫਰਕ ਹੀ ਨਹੀਂ ਪਿਆ। ਨਾਲ ਹੀ ਲੋਕਾਂ ਸਾਹਮਣੇ ਵੀ ਕਈ ਗੱਲਾਂ ਨੂੰ ਲੈ ਕੇ ਉਹਨਾਂ ਨੇ ਅਪੀਲ ਕੀਤੀ। ਉਹਨਾਂ ਲੋਕਾਂ ਨੂੰ ਵੀ ਕਿਹਾ ਜਿਹੜੇ ਕਮੈਂਟਾਂ ਦੇ ਵਿੱਚ ਸਿੱਧੂ ਦੇ ਪਿਤਾ ਜੀ ਨੂੰ ਬੁਰਾ ਭਲਾ ਬੋਲਦੇ ਨੇ। ਸਿੱਧੂ ਦੇ ਪਿਤਾ ਜੀ ਨੇ ਕਿਹਾ ਕਿ ਜਦੋਂ ਆਪਣੇ ਨਾਲ ਐਸੇ ਹਾਲਾਤ ਬਣਨਗੇ, ਉਦੋਂ ਤੁਹਾਨੂੰ ਪੁੱਛਾਂਗੇ ਕਿ ਦੁੱਖ ਆਖਰ ਹੁੰਦਾ ਕੀ ਹੈ। ਤਾਂ ਦੋਸਤੋ, ਹੋਰ ਕੀ ਕਿਹਾ ਬਾਪੂ ਬਲਕੌਰ ਸਿੰਘ ਹੋਰਾਂ ਨੇ, ਆਓ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਭ ਤੋਂ ਪਹਿਲਾਂ ਯਾਦ ਕਰੀਏ ਉਸ ਮਹਾਨ ਕੁਰਬਾਨੀ ਨੂੰ ਜਿਹਦਾ ਕਰਕੇ ਇਹ ਸਾਰਾ ਮਹੀਨਾ ਦਸੰਬਰ ਦਾ ਨਾਨਕ ਲੇਵਾ ਸੰਗਤਾਂ ਬੈਰਾਗ ਦੇ ਵਿੱਚ ਹੁੰਦੀਆਂ ਨੇ। ਉਸ ਮਹਾਨ ਸ਼ਹਾਦਤ ਨੂੰ ਯਾਦ ਕਰਦਿਆਂ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਵਾਹਿਗੁਰੂ ਮਿਹਰ ਕਰਨ। ਸਟੱਡੀ ਦੇ ਬਾਰੇ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਵੀ ਸਰਕਾਰ ਦਾ ਜਿਹੜਾ ਰਵੱਈਆ ਬਿਲਕੁਲ ਉਹੀ ਹੈ ਜੋ ਪਹਿਲੇ ਦਿਨ ਤੋਂ ਸੀ, ਕਿਉਂਕਿ ਜੇ ਇਹ ਕਿਸੇ ਜੋਗੇ ਹੁੰਦੇ ਤਾਂ ਏਡੀ ਵੱਡੀ ਨਾ ਹੋਣੋਂ ਵੀ ਬਚ ਸਕਦੀ ਸੀ, ਪਰ ਹੋ ਗਈ ਹੈ। ਪਰ ਉਸ ਦਾ ਵੀ ਕੋਈ ਸਰਕਾਰ ਦੇ ਉੱਤੇ ਅਸਰ ਨਹੀਂ ਹੈ ਕਿਸੇ ਗੱਲ ਦਾ। ਸਾਰਾ ਦਾਰੋਮਦਾਰ ਹੀ ਲੱਗਦਾ ਹੈ ਵੀ ਜੇਲ੍ਹਾਂ ਦੇ ਉੱਤੇ ਡਿਪੈਂਡ ਹੋ ਗਿਆ। ਸਰਕਾਰ ਵੀ ਰਲੀ ਨਜ਼ਰ ਆਉਂਦੀ ਹੈ। ਸਰਕਾਰ ਮੈਂ ਤਾਂ ਕਹਿ ਦੇਣਾ, ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਇਹਨਾਂ ਨਾਲ, ਕਿਉਂਕਿ ਜੇਲ੍ਹ ਮੰਤਰੀ ਸਰਦਾਰ ਭਗਵੰਤ ਮਾਨ ਜਿਹੜੇ ਆਪ ਨੇ ਔਰ ਸੂਬੇ ਦੀ ਵਾਗਡੋਰ ਵੀ ਉਹਨਾਂ ਦੇ ਹੱਥ ਦੇ ਵਿੱਚ ਹੈ, ਤਾਂ ਕਰਕੇ ਮੈਨੂੰ ਸਰਕਾਰ ਦਾ ਨਾਮ ਲੈਣਾ ਪੈਂਦਾ। ਅਦਰਵਾਈਜ਼ ਆਪਣਾ ਸਰਕਾਰ ਨਾਲ ਕੋਈ ਸ਼ਿਕਵਾ ਨਹੀਂ ਸੀ। ਜਿਹੜੀ ਬਣਦੀ ਜ਼ਿੰਮੇਵਾਰੀ ਹੈ, ਜਦੋਂ ਉਹ ਤੋਂ ਵੀ ਭੱਜ ਜਾਂਦੇ, ਸਰਕਾਰ ਬਾਰੇ ਬੋਲਣਾ ਪੈਂਦਾ। ਤੁਸੀਂ ਵੇਖਿਆ ਹੋਣਾ ਪਿਛਲੇ ਹਫਤੇ ਦੀਆਂ ਗਤੀਵਿਧੀਆਂ ਮਾਨਯੋਗ ਹਾਈ ਕੋਰਟ ਦੀਆਂ। ਜੇ ਕਿਤੇ ਮਾਨਯੋਗ ਅਦਾਲਤ ਨਾ ਸਤਰਕ ਹੁੰਦੀ ਤਾਂ ਆਪਾਂ ਨੂੰ ਇਹਨਾਂ ਨੇ ਤਾਂ ਰੋਲ ਹੀ ਦੇਣਾ ਸੀ ਬਿਲਕੁਲ। ਦੋ ਵਾਰ ਹਾਈ ਕੋਰਟ ਨੇ ਸੋ ਮੋਟੋ ਐਕਸ਼ਨ ਲੈ ਲਿਆ, ਪਹਿਲਾਂ ਲਿਆ, ਇਹਨਾਂ ਨੇ ਕਮੇਟੀ ਬਣਾਤੀ ਵੀ ਜਾਂਚ ਕਰਦੇ ਆ ਜੀ ਵੀਡੀਓ ਬਣੀ ਕਿੱਥੇ ਹੈ। 8 ਮਹੀਨੇ ਸੌਂ ਹੀ ਗਏ ਬਣਾ ਕੇ ਕਮੇਟੀ, ਕਿਉਂਕਿ ਰਿਪੋਰਟ ਦੇਣੀ ਨਹੀਂ ਹੈ, ਉਹ ਫਾਈਲਾਂ ਦੇ ਅੰਦਰ ਹੀ ਦਬ ਜਾਣੀ ਸੀ ਸਾਰੀ। ਦੁਬਾਰਾ ਫਿਰ ਜੱਜ ਸਾਹਿਬ ਨੇ ਧਿਆਨ ਚ ਆਈ ਗੱਲ ਵੀ ਯਾਰ ਇੱਕ ਜੇਲ੍ਹਾਂ ਦੇ ਵਿੱਚ ਫੋਨਾਂ ਦੀ ਵਰਤੋਂ ਦੇ ਉੱਤੇ ਗੱਲ ਹੋਈ ਹੈ, ਤਾਂ ਇੱਕ ਕਮੇਟੀ ਪਹਿਲਾਂ ਵੀ ਬਣੀ ਸੀ, ਉਹਦੇ ਉੱਤੇ ਦੁਬਾਰੇ ਫਿਰ ਗੌਰ ਕੀਤੀ। ਸਰਕਾਰ ਨੂੰ ਮਾਨਯੋਗ ਅਦਾਲਤ ਨੇ ਜਗਾਇਆ ਵੀ ਤੁਸੀਂ ਕੋਈ ਕਮੇਟੀ ਬਣਾਈ ਸੀ ਭਾਈ, ਉਹਦੀ ਰਿਪੋਰਟ ਨਹੀਂ ਹਾਲੇ ਤੱਕ ਦਿੱਤੀ, ਦੇ ਦਿਓ, ਕੌਣ ਝੂਠਾ ਹੈ ਕੌਣ ਸੱਚਾ ਹੈ ਪਤਾ ਲੱਗ ਜੇ। ਪਰ ਨਹੀਂ ਦਿੱਤੀ, ਹਾਲੇ ਤੱਕ ਵੀ ਨਹੀਂ ਦਿੱਤੀ। ਬਾਵਜੂਦ ਕਹਿਣ ਦੇ ਇਹ ਕਹਿਤਾ ਵੀ ਇੱਕ ਵੀਡੀਓ ਤਾਂ ਰਾਜਸਥਾਨ 'ਚ ਬਣੀ ਹੀ ਲੱਗਦੀ ਹੈ, ਹੋ ਸਕਦੀ ਹੈ ਬਣੀ ਹੋਈ, ਕਨਫਰਮ ਨਹੀਂ ਹੈ ਵੀ ਬਣੀ ਹੈ ਜਾਂ ਫਲਾਨੇ ਅਫਸਰ ਜਾਂ ਫਲਾਨੇ ਕਰਮਚਾਰੀ ਇਹਦੇ 'ਚ ਜ਼ਿੰਮੇਵਾਰ ਨੇ, ਉਹ ਉਵੇਂ ਨਹੀਂ ਹੋ ਸਕਦੀ ਹੈ। ਔਰ ਸਰਕਾਰ ਦੀ ਬੇਈਮਾਨੀ ਦੇਖੋ, ਇਹਨਾਂ ਦਾ IT cell ਦੇਖੋ ਕਿੰਨੀਆਂ ਖੇਡਾਂ ਖੇਡਦਾ ਤੁਹਾਡੇ ਲੋਕਾਂ ਦੇ ਨਾਲ। ਤੁਹਾਨੂੰ ਭੁਲੇਖਾ ਪਾਉਣ ਦੇ ਲਈ ਖਬਰ ਲਾਤੀ ਟ੍ਰਿਬਿਊਨ, ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਖਬਰ ਚਲਾਤੀ ਵੀ ਰਾਜਸਥਾਨ 'ਚ ਬਣੀ ਹੈ ਇੱਕ ਫਿਲਮ, ਤਾਂ ਸਿੱਟ ਨੇ ਜਾਂਚ ਕਰਤੀ, ਇੱਕ ਤਾਂ ਰਾਜਸਥਾਨ 'ਚ ਬਣੀ ਹੈ, ਲੋਕਾਂ ਦੇ ਵਿੱਚ ਭੁਲੇਖਾ ਪਾਤਾ, ਪਿੱਛੇ ਲਿਖਤਾ ਸਿੱਟ। ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਇੱਕ ਵੀ ਕਾਗਜ਼ ਹੈਗਾ ਵੀ ਸਿੱਟ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਵੀ ਰਾਜਸਥਾਨ 'ਚ ਬਣੀ ਹੈ, ਕਰੋ ਜਨਤਾ ਦੇ ਸਾਹਮਣੇ। ਕੇਵਲ ਤੇ ਕੇਵਲ ਝੂਠ, ਲੋਕਾਂ ਨੂੰ ਐ ਲੱਗੇ ਵੀ ਸਿੱਟ ਨੇ ਕੰਮ ਕਰਤਾ। ਇਹ ਤਾਂ ਬਲਕੌਰ ਸਿੰਘ ਤਾਂ ਐਵੇਂ ਭਕਾਈ ਮਾਰੀ ਜਾਂਦਾ ਰੋਜ਼ ਮਾਈਕ ਫੜ ਕੇ, ਇਹ ਤਾਂ ਕਰੀ ਇਹਨਾਂ ਤਾਂ ਦੇਤਾ ਵੀ ਰਾਜਸਥਾਨ 'ਚ ਬਣੀ ਹੈ ਇੱਕ, ਪਰ ਕੁਛ ਵੀ ਨਹੀਂ, ਸਾਰਾ ਝੂਠ ਦਾ ਪਲੰਦਾ। ਹੁਣ ਤੁਸੀਂ ਕਹੋਗੇ ਮੈਂ ਉਸ ਵੀਡੀਓ ਦੇ ਅੰਦਰ ਕੀ ਹੈ ਐਡਾ, ਕਿਉਂ ਅਸੀਂ 8 ਮਹੀਨਿਆਂ ਦੇ ਵੀਡੀਓ ਵੀਡੀਓ ਕਰੀ ਜਾਂਦੇ ਹਾਂ? ਵੀਰੋ, ਸਾਡੇ ਮੁਲਕ ਦੀਆਂ ਜੇਲ੍ਹਾਂ ਦਾ ਇਹ ਹਾਲ ਹੋ ਗਿਆ, ਜੇ ਕਿਸੇ ਨੇ 2 ਨੰਬਰ ਦਾ ਧੰਦਾ ਕਰਨਾ ਹੈ, ਕਿਸੇ ਨੇ ਕਤਲ ਫਿਰੌਤੀਆਂ ਦਾ ਧੰਦਾ ਕਰਨਾ ਹੈ, ਨਸ਼ਾ ਵੇਚਣਾ ਹੈ, ਤਾਂ ਤੁਹਾਡੇ ਲਈ ਜੇਲ੍ਹ ਤੋਂ ਵੱਧ ਸੇਫ ਜਗ੍ਹਾ ਕਿਤੇ ਨਹੀਂ। ਹੁਣ ਤੁਸੀਂ ਕਹੋਗੇ ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ? ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਪਿਛਲੇ ਹਫ਼ਤੇ ਦੀਆਂ ਮਾਨਯੋਗ ਅਦਾਲਤ ਦੀਆਂ ਟਿੱਪਣੀਆਂ ਨੂੰ ਪੜ੍ਹ ਲਓ ਤਾਂ ਫਿਰੋਜ਼ਪੁਰ ਜੇਲ੍ਹ ਦੇ ਵਿੱਚੋਂ 2 ਫੋਨਾਂ ਦੇ ਉੱਤੇ 43,000 ਕਾਲ ਹੋ ਗਈ ਪਿਛਲੇ 3 ਸਾਲਾਂ ਦੇ ਵਿੱਚ। 1.75 ਕਰੋੜ ਰੁਪਈਆ ਉਹਨਾਂ ਕੈਦੀਆਂ ਦੇ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਲੈਣ ਦੇਣ ਹੋ ਗਿਆ, 1.75 ਕਰੋੜ ਰੁਪਈਆ। ਖੜੇ ਹੋਣਗੇ ਵੱਡੇ ਵੱਡੇ ਬਿਜ਼ਨਸਮੈਨ ਇੱਥੇ, ਕੋਈ 50 ਲੱਖ ਤੋਂ ਵੱਧ ਜਾਂ ਕੋਈ ਟਰਨਓਵਰਾਂ ਕਰਕੇ ਦੇਖੋ ਵੀ 1.75 ਲੱਖ ਰੁਪਈਆ ਖਾਤੇ 'ਚ ਐਂ ਟਪਾਉਣਾ ਕਿੰਨਾ ਔਖਾ ਹੈ। 100 ਰੁਪਈਆ ਨਹੀਂ ਲੁਕਦਾ ਅੱਜ ਕੱਲ੍ਹ, ਆਮ ਜ਼ਮਾਨਾ ਸਾਰਾ।
ਫਿਰ ਵੀ ਕਹਿੰਦੇ ਆ ਕਿ ਜੇਲ੍ਹਾਂ ਦੇ ਵਿੱਚ ਤਾਂ ਫੋਨ ਦੀ ਵਰਤੋਂ ਨਹੀਂ ਹੁੰਦੀ, ਉੱਥੇ ਤਾਂ ਜੈਮਰ ਲੱਗਿਆ ਹੋਇਆ ਜੀ, ਇੱਕ ਕੈਦੀ ਦੂਜੇ ਕੈਦੀ ਨਾਲ ਗੱਲ ਹੀ ਨਹੀਂ ਕਰ ਸਕਦਾ ਜੀ, ਸਭ ਕੁਝ ਹੁੰਦਾ ਹੈ। ਜਦੋਂ ਮੇਰੇ ਪੁੱਤ ਨੂੰ ਮਾਰਿਆ ਜਾਂਦਾ ਹੈ, ਕੈਦੀ ਆਪਦਾ ਫੋਨ ਨਹੀਂ ਰੱਖਦੇ ਕੋਲੇ, ਉਹਨਾਂ ਦੇ ਨਾਲ ਇੱਕ ਸਹਾਇਕ ਫੋਨ ਵਾਲਾ ਬੰਦਾ ਰੱਖਿਆ ਜਾਂਦਾ ਹੈ। ਇਹ ਐਡੇ ਸ਼ਾਤਰ ਨੇ, ਇਹ ਫੋਨ ਨੂੰ ਉਂਗਲਾਂ ਵੀ ਨਹੀਂ, ਫਿੰਗਰਪ੍ਰਿੰਟ ਆ ਜੇ ਉਹਨੂੰ ਟੱਚ ਨਹੀਂ ਕਰਦੇ ਫੋਨ ਨੂੰ, ਦੂਜਾ ਫੜ ਕੇ ਕੰਨਾਂ ਨਾਲ ਲਾਉਂਦਾ ਹੈ। ਪੁੱਤ ਨੂੰ ਮਾਰ ਕੇ ਮੁਬਾਰਕਾਂ ਦਿੰਦਾ ਹੈ, ਮੁਬਾਰਕਾਂ ਭਰਾ, ਗਿਆਨੀ ਗੱਡੀ ਚਾੜਤਾ। ਉਹ ਤਿਹਾੜ ਜੇਲ੍ਹ ਦੇ ਅੰਦਰ ਗੱਲ ਹੋ ਜਾਂਦੀ ਹੈ। ਮੈਂ ਤੁਹਾਡੇ ਇੰਨੀ ਵੱਡੀ ਭੀੜੋਂ, ਮੇਰੀ ਅੱਜ ਸਿਹਤ ਠੀਕ ਨਹੀਂ, ਪਰੰਤੂ ਤੁਹਾਡੇ ਨਾਲ ਗੱਲਾਂ ਜ਼ਰੂਰੀ ਨੇ ਕਰਨੀਆਂ, ਜਿਹੜੀਆਂ ਮੈਨੂੰ ਰਿਸਕ ਲੈ ਕੇ ਵੀ ਕਰਨੀਆਂ ਪੈਂਦੀਆਂ ਨੇ। ਮੈਂ ਮੇਰੇ ਪੁੱਤ ਨੂੰ ਨਹੀਂ ਰੋਂਦਾ, ਮੇਰਾ ਜਹਾਨੋਂ ਚਲਾ ਗਿਆ, ਮੈਨੂੰ ਨਹੀਂ ਮਿਲਣਾ। ਮੈਂ ਤੁਹਾਨੂੰ ਲੋਕੋ ਗੱਲਾਂ ਦੱਸਦਾ, ਇਹਨਾਂ ਤੋਂ ਸਿਆਣੇ ਹੋ ਜਾਓ, ਨਹੀਂ ਨੁਕਸਾਨ ਤੁਸੀਂ ਵੀ ਖਾਵੋਗੇ। ਮੈਂ ਖਾ ਲਿਆ, ਬਚਣੇ ਤੁਸੀਂ ਵੀ ਨਹੀਂ। ਇਹ ਲੋਕ, ਇਹ ਰਾਜਨੀਤਿਕ ਲੋਕ ਜਿਹੜਿਆਂ ਨੂੰ ਤੁਸੀਂ ਚੁਣ ਕੇ ਭੇਜਦੇ ਹੋ, ਇਹਨਾਂ ਨੂੰ ਜਵਾਬਦੇਹ ਬਣਾਓ। ਪੋਹ ਦਾ ਮਹੀਨਾ ਹੈ, ਇਹ ਸਾਨੂੰ ਜੇ ਇੰਨੀਆਂ ਵੱਡੀਆਂ ਮਹਾਨ ਕੁਰਬਾਨੀਆਂ ਤੋਂ ਵੀ ਅਸੀਂ ਕੁਛ ਨਹੀਂ ਸਿੱਖਾਂਗੇ ਤਾਂ ਸਾਡੇ ਪੱਲੇ ਕੁਛ ਨਹੀਂ ਵੀਰੋ। ਸਾਡਾ ਇਤਿਹਾਸ, ਸਾਡੇ ਪੁਰਖੇ ਸਾਨੂੰ ਸੱਚ ਤੇ ਲੜਨਾ ਵੀ ਸਿਖਾਉਂਦੇ ਆ, ਪਰ ਹੁਣ ਸਾਡੀ ਨਸਲ ਕੁਸ਼ੀ ਹੋਣ ਲੱਗ ਗਈ। ਹੁਣ ਤੁਸੀਂ ਕਹੋਗੇ ਜੇਲ੍ਹਾਂ ਦੇ ਵਿੱਚ ਕੀ ਹੈ? ਜੇ ਜੇਲ੍ਹਾਂ 'ਚ ਫੋਨ ਚੱਲਣਗੇ, ਉੱਥੋਂ ਨਸ਼ੇ ਵਿਕਣਗੇ, ਤਾਂ ਸਾਡੀਆਂ ਧੀਆਂ ਤਲਾਕ ਹੋ ਕੇ ਸਾਡੇ ਗੇਟ ਤੇ ਬੈਠਣਗੀਆਂ। ਤੁਹਾਡੀ ਨੂੰਹ ਧੀ ਸੁਰੱਖਿਅਤ ਨਹੀਂ ਰਹੂਗੀ, ਤੁਹਾਡੀਆਂ ਕੁੱਖਾਂ 'ਚ ਪਲਣ ਵਾਲੇ ਬੱਚੇ ਤੁਹਾਡੀ ਨਸਲ ਨਹੀਂ ਹੋਣਗੇ। ਇਹਨਾਂ ਚੀਜ਼ਾਂ ਤੇ ਝਾਤ ਮਾਰਿਓ, ਇਹ ਇਕੱਲੇ ਸਿੱਧੂ ਦੀ ਮੌਤ ਦਾ ਸਵਾਲ ਨਹੀਂ ਹੈ। ਇਹਦੇ ਤੇ ਤੁਹਾਨੂੰ ਇੱਕਦਮ ਇਕੱਠੇ ਹੋਣਾ ਪੈਣਾ, ਤੁਹਾਨੂੰ ਆਪਦੀ ਸੋਚ ਤੇ ਵਿਚਾਰ ਕਰਨਾ ਪੈਣਾ। ਇਹਨਾਂ ਨੇ, ਤੁਸੀਂ ਦਿੱਲੀ ਦਾ ਇੱਕ ਸੰਘਰਸ਼ ਜਿੱਤਿਆ, ਮੈਂ ਕਿਸਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਇਸ ਗੱਲ ਦੀਆਂ, ਪਰੰਤੂ ਤੁਸੀਂ ਇਸ ਸੰਘਰਸ਼ ਦੀ ਕੀਮਤ ਚੁਕਾਓਗੇ ਔਰ ਚੁਕਾ ਰਹੇ ਹੋ ਹੁਣ। ਇਹ ਸਾਡੇ 'ਚ ਦੁਬਾਰੇ ਹਰੀ ਸਿੰਘ ਨਲੂਆ ਜਾਂ ਬਾਬਾ ਦੀਪ ਸਿੰਘ ਦਾ ਅੰਸ਼ ਜੰਮੇ ਕਦੇ ਬਰਦਾਸ਼ਤ ਨਹੀਂ ਕਰਨਗੇ। ਤਾਂ ਇਸ ਚੀਜ਼ ਨੂੰ ਤੁਸੀਂ ਹੁਣ ਜਦੋਂ ਪਰਚੀਆਂ ਸਿੱਟੋਗੇ ਨਾ, ਉਦੋਂ ਥੋੜ੍ਹਾ ਜਿਹਾ ਵਿਚਾਰ ਲਿਓ ਇਸ ਗੱਲ ਨੂੰ। ਮੈਂ ਕੋਈ ਲੀਡਰ ਨਹੀਂ ਹਾਂ, ਨਾ ਮੈਂ ਤੁਹਾਡੇ ਅੱਗੇ ਜਾ ਕੇ ਐਮਐਲਏ ਖੜ੍ਹਾ ਹੋਣਾ ਹੈ ਕਿ ਮੈਨੂੰ ਚੁਣ ਲਿਓ ਤੁਸੀਂ, ਮੈਂ ਬੜਾ ਚੰਗਾ, ਬੜਾ ਚੰਗਾ ਨਹੀਂ। ਮੈਂ ਕਦੇ ਵੀ ਨਹੀਂ ਆਪਦੀ ਆਪਦੀ ਤਾਰੀਫ ਕੀਤੀ, ਪਰੰਤੂ ਕੁਛ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਆ, ਕਈ ਤਾਂ ਮੈਨੂੰ ਬੇਵਕੂਫ ਤੱਕ ਵੀ ਕਹਿ ਦਿੰਦੇ ਆ। ਠੀਕ ਹੈ ਵੀ ਹੈਗਾ, ਜਿਹਨੇ ਆਪਦਾ ਸ਼ੇਰਸ਼ਾਹ ਪੁੱਤ ਮਰਵਾ ਲਿਆ, ਉਹਦੇ ਜਿੱਡਾ ਬੇਵਕੂਫ ਕੌਣ ਹੈ? ਤੁਹਾਡੀਆਂ ਗੱਲਾਂ ਤੇ ਯਕੀਨ ਕਰਕੇ ਉਹ ਮੇਰੇ ਕੋਲੇ 25 ਲੱਖ ਬੰਦਾ ਸੀ ਇੱਥੇ, ਜਿੱਦੇ ਮੇਰੇ ਪੁੱਤ ਦੀ ਅਰਥੀ ਮੇਰੇ ਵਿਹੜੇ 'ਚ ਪਈ ਸੀ, ਚਾਹੁੰਦਾ ਮੈਂ ਤੁਹਾਡੀ ਨੱਕ ਦਮ ਕਰ ਦਿੰਦਾ ਤੁਹਾਡੇ ਮੈਂ 2 ਘੰਟਿਆਂ ਦੇ ਵਿੱਚ। ਉਹ ਮੇਰੇ ਅੰਦਰਲਾ ਫੌਜੀ ਮਾਰ ਗਿਆ ਮੈਨੂੰ। ਮੈਨੂੰ ਇਹ ਸੀ ਤੇਰਾ ਤਾਂ ਉੱਜੜ ਗਿਆ, ਕਿਸੇ ਦਾ ਹੋਰ ਕਿਉਂ ਉਜਾੜਦਾ ਹੈ? ਇੱਥੇ ਲੋਕਾਂ ਦੇ ਜਵਾਕ ਮਾਰੇ ਜਾਣਗੇ, ਤੂੰ ਇੱਕ ਵਾਰ ਆਪਣੀ ਇਸ਼ਾਰਾ ਕਰ ਤਾਂ ਦੇਵੇਂਗਾ, ਮੁੜ ਕੇ ਤੇਥੋਂ ਹਾਲਾਤ ਸਾਂਭੇ ਨਹੀਂ ਜਾਣੇ। ਮੈਂ ਇਸ ਚੀਜ਼ ਤੋਂ ਡਰ ਗਿਆ ਸਰਕਾਰੇ। ਕਰਨ ਮੈਂ ਸਾਰਾ ਕੁਝ ਜਾਣਦਾ ਸੀ। ਅੱਜ ਰਾਜਪੂਤਾਂ ਦਾ ਪਿਛਲੇ ਦਿਨੀਂ ਮੌਤ ਹੋਈ ਹੈ ਗੁੱਗਾ ਮਾੜੀ ਸਾਹਿਬ ਦੀ, ਤਾਂ ਅਗਲਿਆਂ ਨੇ ਨਾਸੀ ਧੂੰਆਂ ਲਿਆਤਾ ਸਰਕਾਰ ਦੇ, ਕਰਨ ਨੂੰ ਕੋਈ ਦੇ ਪੁੱਤ ਦੇ ਮਗਰ ਜਨਤਾ ਥੋੜ੍ਹੀ ਨਹੀਂ ਸੀ, ਉਹਦੇ ਭਰਾਵਾਂ ਵਾਂਗੂ ਪਿਆਰ ਕਰਨ ਵਾਲੇ ਲੋਕ ਪਿੱਛੇ ਜਾਨਾਂ ਦੇਣ ਲਈ ਤਿਆਰ ਖੜ੍ਹੇ ਸੀ, ਪਰੰਤੂ ਮੈਂ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਈ ਨਹੀਂ, ਮੈਂ ਆਪ ਦਾ ਮਰਵਾ ਲਿਆ। ਮੈਂ ਕਿਸੇ ਦੇ ਹੋਰ ਦਾ ਉਹੋ ਜਿਹਾ ਹਸ਼ਰ ਹੋਇਆ ਨਹੀਂ ਵੇਖਣਾ ਚਾਹੁੰਦਾ ਸੀ। ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ, ਕਿਤੋਂ ਦੇ ਭਈਏ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ, ਸਰਕਾਰ ਮੇਰੇ ਨਾਲ ਖੜੂਗੀ। ਮੈਨੂੰ ਭਗਵੰਤ ਮਾਨ ਤੇਰੀਆਂ ਇਹ ਗਿੱਦੜ ਭੌਂਕੀਆਂ ਦਾ ਨਹੀਂ ਪਤਾ ਸੀ ਵੀ ਤੂੰ ਐਡਾ ਕਮੀਨਾ ਮੁੱਖ ਮੰਤਰੀ ਨਿਕਲੇਗਾ। ਉਹ ਤੂੰ ਮੇਰਾ ਘਰ ਉਜਾੜਤਾ ਸਾਰਾ। ਉਹ ਤੁਸੀਂ ਮਾਰ ਕੇ ਗੋਲੀਆਂ 2.5 ਘੰਟਿਆਂ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ। ਉਹ ਤੁਸੀਂ ਕਹਿੰਦੇ ਹੋ ਲਾਰੈਂਸ ਨੇ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ, ਸਾਡਾ ਮੂਸੇ ਵਾਲੇ ਦੇ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ। ਜਿੱਦੇ ਮਾਨਸਾ ਕਸਟਡੀ ਦੇ ਵਿੱਚ ਜੱਗੂ ਲਿਆਂਦਾ, ਉਹ ਮੈਂ ਉਸ ਬੇਈਮਾਨ ਇੰਸਪੈਕਟਰ ਨੂੰ ਪੁੱਛਿਆ ਵੀ ਤੇਰਾ ਜੱਗੂ ਅਮਰੀਕਾ ਫੋਨ ਲਾਈ ਜਾਂਦਾ ਵੀ ਸਿੱਧੂ ਮੂਸੇਵਾਲਾ ਮਾਰਿਆ ਤਾਂ ਅਸੀਂ, ਉਹ ਲਾਰੈਂਸ ਦੀ ਹਾਈਪ ਲਈ ਜਾਂਦਾ, ਮਸ਼ਹੂਰੀ ਲਾਰੈਂਸ ਖੱਟੀ ਜਾਂਦਾ। ਮੈਂ ਕਿਹਾ ਕੀ ਹੈ, ਤੁਸੀਂ ਕਹਿੰਦੇ ਜੇਲ੍ਹਾਂ 'ਚ ਫੋਨ ਨਹੀਂ, ਫੋਨ ਤਾਂ ਤੁਹਾਡੀ CI ਦੀ ਕਸਟਡੀ ਦੇ ਵਿੱਚ ਵੀ ਅਮਰੀਕਾ ਕਰੀ ਜਾਂਦਾ। ਉਹ ਜਿਹੜੇ ਅਫਸਰ ਨੂੰ ਮੈਂ ਰੱਬ ਸਮਝਦਾ ਸੀ ਵੀ ਮੇਰੇ ਪੁੱਤ ਦਾ ਦੁੱਧੋਂ ਪਾਣੀ ਛਾਣ ਕੇ ਦੇਊਗਾ, ਉਹ ਉਹਨੇ ਗੈਂਗਸਟਰਾਂ ਨੂੰ ਲੜਕੀਆਂ ਤੱਕ ਮੁਹੱਈਆ ਕਰਾਈਆਂ ਆਪਦੀ ਰਿਹਾਇਸ਼ ਦੇ ਉੱਤੇ। ਕਿਹੜੀ ਜਾਂਚ ਦੇ ਉੱਤੇ ਭਰੋਸਾ ਕਰਾਂ ਵੀਰੋ? ਮੈਂ ਬੇਵਕੂਫ ਹਾਂ, ਮੈਂ ਕਦੋਂ ਮੰਨਦਾ? ਤੁਸੀਂ ਚੰਦ ਵੋਟਾਂ ਦੇ ਖਾਤਰ ਰਾਜਨੀਤਿਕ ਗਲਿਆਰਿਆਂ 'ਚ ਜਾਣਾ ਵੀਰੋ, ਜੀ ਸਦਕੇ ਜਾਓ। ਮੈਂ ਕਿਹਨੂੰ ਥਾਪੜਾ ਦੇਵਾਂ, ਕਿਹਨੂੰ ਨਾ ਦੇਵਾਂ, ਮੇਰਾ ਕੀ ਮਤਲਬ? ਮੈਂ ਕੌਣ ਆ ਯਾਰ? ਮੈਂ ਇੱਕ ਛੋਟਾ ਜਿਹਾ ਸਰਪੰਚ ਹਾਂ ਇੱਕ ਪਿੰਡ ਦਾ। ਮੈਂ ਕਿਸੇ ਨੂੰ ਚਾਹ ਕੇ ਵੀ ਲੀਡਰ ਨਹੀਂ ਬਣਾ ਸਕਦਾ। ਮੈਂ ਕਿਸੇ ਦਾ ਕੀ ਔਕਾਤ ਹੈ ਮੇਰੀ? ਮੇਰਾ ਤਾਂ ਆਪਣਾ ਵੀ ਉਜੜਿਆ ਪਿਆ। ਤੁਸੀਂ ਮੈਨੂੰ ਟੈਗ ਨਾ ਦਿਓ, ਠੀਕ ਹੈ? ਮੇਰਾ ਸੰਘਰਸ਼ ਕਦੇ ਕਹੂਗਾ ਆ ਜਵਾਕ ਮੈਨੂੰ ਆ ਕੇ ਕਹਿਣਗੇ ਵੀ ਬਾਪੂ ਆਹ ਕੰਮ ਕਰਨਾ ਹੈ, ਹੋ ਸਕਦਾ ਮੈਂ ਕਰ ਲਾਂ, ਪਰ ਯਾਰ ਤੁਸੀਂ ਮੇਰੇ ਮੂੰਹ 'ਚ ਗੱਲਾਂ ਕਾਹਤੋਂ ਥੁੰਨੀ ਜਾਂਦੇ ਹੋ? ਮੇਰੇ ਕੋਲੇ ਜਾਣਕਾਰੀ ਦਾ ਸੋਮਾ ਕੀ ਹੈ? ਆਹ ਸੋਸ਼ਲ ਮੀਡੀਆ। ਕੋਈ YouTube ਤੇ ਵੀਡੀਓ ਪਾ ਦਿੰਦਾ, ਉਹ ਵੇਖ ਲੈਂਦਾ। ਕਈ ਵਾਰੀ ਮੈਨੂੰ ਨਹੀਂ ਪਤਾ ਲੱਗਦਾ ਵੀ ਕੋਈ ਗੱਲ ਸੱਚੀ ਹੈ ਜਾਂ ਝੂਠੀ ਹੈ। ਇਸ ਕਰਕੇ ਮੈਂ ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਦੀ ਇਕੱਲੇ ਦੀ, ਫਿਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਇਹਨੂੰ ਤਾਂ ਇਕੱਲੇ ਆਪਦੇ ਪੁੱਤ ਦੀ ਲੱਗੀ, ਹੋਰ ਕਿਸੇ ਦਾ ਕੋਈ ਮਸਲਾ ਨਹੀਂ, ਇਹ ਨਹੀਂ ਗੱਲ ਕਿਸੇ ਦੀ ਗੱਲ ਕਰ, ਫੇਰ ਨਹੀਂ ਮਾਨ। ਜੇ ਮੈਂ ਕਿਸੇ ਦੀ ਗਾਹੇ ਬਗਾਹੇ ਜ਼ਿਕਰ ਕਰ ਲੈਂਦਾ, ਫੇਰ ਕਹਿੰਦਾ ਇਹ ਬੇਵਕੂਫ ਹੈ। ਸੋ ਭਾਈ ਮੈਨੂੰ ਮੇਰੇ ਹਾਲ ਤੇ ਛੱਡ ਦਿਓ। ਮੈਂ ਪਿਛਲੇ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨਾ ਛੱਡਾਂ, ਪਰੰਤੂ ਜਿਹੜੇ ਜਵਾਕ, ਜਿਹੜੇ NRI ਮੇਰੇ ਨਾਲ ਬਲੱਡ ਦੇ ਖੂਨ ਵਰਗੀ ਸਾਂਝ ਰੱਖਦੇ ਆ, ਮੇਰੇ ਕੋਲੇ ਦੁਖੀ ਮਨ ਨਾਲ ਆਉਂਦੇ ਆ, ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਮੈਂ ਬਹਿ ਜਾ ਅੰਦਰ? ਉਹ ਮੇਰੇ ਕੋਲੇ ਆਉਣਗੇ, ਮੈਂ ਉਹਨਾਂ ਕੋਲੇ ਜਾਊਂਗਾ। ਤੇ ਤੁਸੀਂ ਗਲਤ ਅੰਦਾਜ਼ੇ ਲਾਉਣੇ ਛੱਡ ਦਿਓ। ਤੁਸੀਂ ਰਾਜਨੀਤਿਕੀਆਂ ਕਰਨੀਆਂ, ਕਿਤੋਂ MP ਖੜੇ ਹੋਣਾ, ਕਿਤੋਂ MLA ਹੋਣਾ, ਜੀ ਸਦਕੇ ਉਹ ਮੈਦਾਨ ਤੁਹਾਡੇ ਸਾਹਮਣੇ ਖਾਲੀ ਪਿਆ। ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਮੇਰੇ ਤੇ ਗਲਤ ਟਿੱਪਣੀਆਂ ਨਾ ਕਰਿਆ ਕਰੋ। ਮੇਰੀ ਆਦਤ ਹੈ, ਮੈਂ ਕਦੇ ਵੀ ਕਿਸੇ ਨੂੰ ਗਲਤ ਸ਼ਬਦ ਨਹੀਂ ਬੋਲਦਾ ਕਦੇ, ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜ਼ਿਆਦਾ ਅੰਡਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਰਦਾ ਪਾਗਲ ਹੋ ਜਾ, ਮੈਂ ਹੋਇਆ ਹੀ ਪਿਆ ਇਹਦਾ ਤਾਂ। ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ। ਤੁਹਾਨੂੰ ਮੇਰਾ ਪਰਿਵਾਰ ਸ਼ੁਭਦੀਪ ਦੇ ਜਿਉਂਦੇ ਜੀ ਵੀ ਪ੍ਰੋਡਕਟ ਸੀ, ਅੱਜ ਵੀ ਇੱਕ ਪ੍ਰੋਡਕਟ ਹੀ ਹੈ। ਤੁਸੀਂ ਸਾਨੂੰ ਯੂਜ਼ ਕਰਨਾ ਚਾਹੁੰਦੇ ਹੋ, ਇੰਨੀ ਕੁ ਸਮਝ ਮੈਨੂੰ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੈਂ ਤੁਹਾਥੋਂ ਯੂਜ਼ ਨਹੀਂ ਹੋਣਾ। ਬਸ ਜੋ ਮੇਰਾ ਹਾਲ ਹੈ, ਮੈਨੂੰ ਮੇਰੇ ਘਰੇ ਬੈਠਣ ਦਿਓ। ਜੇ ਮੇਰਾ ਰਾਜਨੀਤਿਕ ਮਨ ਹੋਇਆ ਮੈਂ ਜਾਊਂਗਾ। ਕਿਉਂ ਕਿ ਮੈਂ ਤੁਹਾਡੇ ਕੋਲੇ ਕਲੀਅਰ ਕਰਾਂ ਵੀ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ, ਮੈਨੂੰ ਕੀ ਲੋੜ ਹੈ ਦੱਸਣ ਦੀ? ਨਹੀਂ ਮਨ ਮੰਨਿਆ ਮੈਂ ਨਹੀਂ ਜਾਂਦਾ, ਆਪਦੇ ਘਰੇ ਬੈਠੂੰਗਾ। ਤੁਹਾਡੇ ਕੋਲੇ ਵੀ ਹੱਕ ਹੈ, ਮੇਰੇ ਕੋਲੇ ਵੀ ਹੱਕ ਹੈ। ਕਿਉਂ ਐਕਸਪੈਕਟ ਕਰਦੇ ਹੋ ਮੈਂ ਹਰੇਕ ਚੀਜ਼ ਤੁਹਾਨੂੰ ਦੱਸ ਕੇ ਕਰਾਂ? ਮੈਂ ਘਰ ਤੋਂ ਇੱਕ ਕਦਮ ਚੱਲਦਾ ਯਾਰ, ਤੁਹਾਡਾ ਪਹਿਲਾਂ ਪਤਾ ਲੱਗਿਆ ਵੀ ਇਹ ਫਲਾਨੀ ਜਗ੍ਹਾ ਤੇ ਜਾਊਗਾ। ਤੁਸੀਂ ਮੈਨੂੰ 5 ਕਿਲੋਮੀਟਰ ਘਰੋਂ ਪੈਦਲ ਜਾਵਾਂ, ਗੱਡੀ ਤੇ ਜਾਵਾਂ, ਮੈਨੂੰ ਸਫ਼ਰ ਨਹੀਂ ਕਰਨ ਦਿੰਦੇ। ਤੁਹਾਨੂੰ ਸਾਰਾ ਪਤਾ ਹੁੰਦਾ ਮੈਂ ਕਿੱਥੇ ਜਾ ਕੇ ਰੁਕਣਾ ਹੈ। ਤੇ ਲਾਰੈਂਸ 20 ਦਿਨ ਇੱਥੇ ਗੱਡੀ ਕੈਨੇਡਾ ਨਾਲ ਭਰ ਕੇ ਤੁਰੇ ਫਿਰੀ ਉਹਦੀ ਟੀਮਾਂ, ਤੁਹਾਨੂੰ ਪਤਾ ਨਹੀਂ ਲੱਗਿਆ। ਹੁਣ ਮੇਰੇ ਤੇ ਸੀਆਈਡੀ ਲਾਉਣ ਦਾ ਕੀ ਫਾਇਦਾ? ਮੈਨੂੰ ਕਾਹਦੇ ਲਈ ਬੰਨਿਆ? ਮੇਰੇ ਕੋਲੇ ਆਹੀ ਹੈ, ਮੈਨੂੰ 4 ਦਿਨ ਯਾਰ ਆਜ਼ਾਦੀ 'ਚ ਸਾਹ ਤਾਂ ਲੈ ਲੈਣ ਦਿਓ।
ਚਲੋ ਫਿਰ ਬੜਾ ਕਮਜ਼ੋਰੀ ਜੀ।
ਸੋ ਕਈ ਵਾਰੀ ਮੇਰੀ ਅੱਜ ਤਬੀਅਤ ਵੀ ਠੀਕ ਨਹੀਂ ਸੀ, ਪਰੰਤੂ ਇੰਨੀ ਵੱਡੀ ਗਿਣਤੀ ਤੁਸੀਂ ਆਏ ਸੀਗੇ, ਮੈਂ ਕੁਛ ਤੁਹਾਨੂੰ ਸੰਬੋਧਨ ਨਾ ਕਰਾਂ, ਤੁਹਾਨੂੰ ਮਿਲਾਂ ਨਾ, ਫਿਰ ਮੈਨੂੰ ਇਹ ਲੱਗਦਾ ਵੀ ਬੇਇਨਸਾਫੀ ਗੱਲ ਆ, ਬੰਦੇ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ 'ਚੋਂ ਵੀ ਤੁਸੀਂ ਚੱਲ ਕੇ ਆਉਂਦੇ ਇੰਨੀ ਦੂਰ। ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ, ਸੰਗਤ ਮਾਫ ਕਰਨ ਯੋਗ ਹੈ। ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿਸੇ ਨੂੰ ਕੋਈ ਵੀ ਸ਼ਬਦ ਮੇਰਾ ਬੁਰਾ ਲੱਗਿਆ ਹੋਵੇ, ਪਰੰਤੂ ਇਹ ਕੌੜੀ ਸੱਚਾਈ ਹੈ। ਜਦੋਂ ਅਦਾਲਤਾਂ ਦੇ ਕਹਿਣ ਦੇ ਬਾਵਜੂਦ ਵੀ ਇਹ ਲੋਕ ਟਸ ਤੋਂ ਮਸ ਨਹੀਂ ਹੁੰਦੇ। ਹੁਣ ਕੱਲਾ ਤੁਸੀਂ ਕਹੋਗੇ ਤੁਸੀਂ ਕੱਲੀ ਵੀਡੀਓ ਦਾ ਰੌਲਾ ਕਾਹਤੋਂ ਪੈਂਦਾ? ਇਹ ਕੱਲੀ ਵੀਡੀਓ ਨਹੀਂ ਵੀਰੋ, ਇਹ ਪੂਰਾ ਇੱਕ ਗੱਠਜੋੜ ਹੈ ਭ੍ਰਿਸ਼ਟ ਅਫਸਰਾਂ ਦਾ, ਨਸ਼ਾ ਵੇਚਣ ਵਾਲਿਆਂ ਦਾ, ਜਿਹੜੇ ਕਮਾਈਆਂ ਕਰਨ ਤੇ ਲੱਗੇ ਹੋਏ ਨੇ। ਹੁਣ ਬਾਹਲੇ ਕਹਿੰਦੇ ਹੁਣ ਤਾਂ ਪੁਲਿਸ ਮੁਕਾਬਲੇ ਸ਼ੁਰੂ ਹੋ ਗਏ, ਤੁਸੀਂ ਹੁਣ ਨਹੀਂ ਬੋਲਦੇ। ਨਹੀਂ, ਜਿੱਦੇ ਪੁਲਿਸ ਮੁਕਾਬਲੇ ਹੋਏ ਤੁਹਾਨੂੰ ਮੈਂ ਦੱਸ ਦੂੰ ਵੀ ਹੁਣ ਟਿਕਾਣੇ ਤੇ ਤੀਰ ਲੱਗਿਆ ਹੈ। ਹਲੇ ਤੱਕ ਉਹ ਗਰੀਬ ਗੁਰਬੇ ਜਵਾਕ ਜਿਹੜੇ ਭਟਕੇ ਹੋਏ ਨੇ ਮਾੜੇ ਮੋਟੇ ਲੀਹ ਤੋਂ, ਉਹ ਨੇ, ਉਹ ਕਿਸੇ ਦੇ ਪੱਟ 'ਚ ਮਾਰੀ, ਕਿਸੇ ਦੇ ਗਿੱਟੇ 'ਚ ਮਾਰੀ, ਹਲੇ ਉਹ ਲੋਕ ਨੇ। ਜਿੱਦੇ ਮੁਕਾਬਲੇ ਹੋਣਗੇ ਤੁਹਾਨੂੰ ਉਹ ਵੀ ਦੱਸੂਗਾ ਵੀ ਹੁਣ ਆਏ ਹੋ ਸਹੀ ਲਾਈਨ ਦੇ ਉੱਤੇ। ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਚਾਹ ਪਕੌੜੇ ਪਿਆਈ ਜਾਂਦੇ ਹੋ, ਹਲੇ ਉਹਨਾਂ ਦੀ ਤਾਂ ਕਦੇ ਇਨਵੈਸਟੀਗੇਸ਼ਨ ਢੰਗ ਨਾਲ ਨਹੀਂ ਹੋਈ। ਹੁਣ ਬੈਠੇ ਨੇ ਕਈ ਕੌਮ ਤੇ ਹੰਝੂ ਵੀ ਡੋਲੀ ਜਾਂਦੇ ਨੇ, ਕਿਉਂਕਿ ਮੈਂ ਨਾਂ ਲੈਣਾ ਫਿਰ ਵਿਵਾਦਾਂ 'ਚ ਗੱਲ ਆ ਜਾਂਦੀ ਹੈ। ਹੁਣ ਹੰਝੂ ਡੋਲਦੇ ਆ, ਜਦੋਂ ਪਾਵਰਾਂ ਹੁੰਦੀਆਂ ਉਦੋਂ ਕੋਈ ਨਹੀਂ ਪੁੱਛਦਾ ਵੀਰ। ਸੋ ਸਮਾਂ ਰਹਿੰਦੇ ਗੱਲ ਤੇ ਵਿਚਾਰ ਕਰਾਂ, ਮੋਹਰ ਦਾ ਧੂੜ ਕੁੱਟੀ ਦਾ। ਹੁਣ ਮੈਂ ਥੋੜ੍ਹਾ ਬੋਲਾਂ, ਬਾਹਲਾ ਬੋਲਾਂ। ਕਦੇ ਮੇਰੇ ਪੁੱਤ ਨੇ ਐਮਐਲਏ ਦੀ ਇਲੈਕਸ਼ਨ ਲੜੀ, ਤੁਸੀਂ ਕਦੇ ਮੈਨੂੰ ਕਿਸੇ ਸਟੇਜ ਤੇ ਬੋਲਦਾ ਸੁਣਿਆ? ਕਿਸੇ ਵੀ ਭੋਗ ਤੇ, ਕਿਸੇ ਵੀ ਕਿਤੇ 10 ਬੰਦੇ ਦੇ ਇਕੱਠ 'ਚ ਮੈਂ ਕਦੇ ਇੱਕ ਸ਼ਬਦ ਨਹੀਂ ਕਿਹਾ ਸੀ। ਮੈਨੂੰ ਸੀਗਾ ਮੇਰਾ ਹੈਗਾ ਬੋਲਣ ਵਾਲਾ ਇੱਕ, ਮੈਂ ਨਹੀਂ ਬੋਲਿਆ। ਮੇਰੇ ਹੱਥ 'ਚ ਮੈਂ ਮਜਬੂਰੀਆਂ ਦਿੱਤਾ ਹੈ, ਮੈਂ ਤਾਂ ਬੋਲਣ ਲੱਗਿਆ। ਜਦੋਂ ਤੁਸੀਂ ਤਪਾਉਂਦੇ ਹੋ, ਤੁਸੀਂ ਦੁਖੀ ਕਰਦੇ ਹੋ, ਮੈਂ ਤਾਂ ਬੋਲਦਾ। ਤੇ ਰਹਿੰਦੇ ਖੂੰਹਦੇ ਤੁਸੀਂ ਟੈਗ ਦਿੰਦੇ ਹੋ ਯਾਰ ਉਲਟੇ ਸਿੱਧੇ।
ਸੋ ਮੇਰੀ ਆਦਤ ਹੈ, ਮੈਂ ਕਦੇ ਕਿਸੇ ਨੂੰ ਕਦੇ ਵੀ ਲਪੇਟਦਾ ਨਹੀਂ ਵਿੱਚ ਗੱਲ ਦੇ ਵਿੱਚ। ਮੈਂ ਆਪਣੀ ਗੱਲ ਰੱਖਦਾ, ਆਪਣੀ ਸਟਰਗਲ ਦੀ ਗੱਲ ਕਰਦਾ, ਉਹ ਵੀ ਜਿਹੜੇ ਮੈਨੂੰ ਮਿਲਣ ਆਉਂਦੇ ਆ ਉਹਨਾਂ ਕੋਲੇ ਰੱਖਦਾ। ਇਹ ਨਹੀਂ ਹੈਗਾ ਮੈਂ ਤੁਹਾਡੇ ਪਿੰਡ ਜਾ ਕੇ ਸੱਥ 'ਚ ਇਕੱਠ ਕਰ ਲਾਂ ਤੇ ਆਪ ਦਾ ਬੀਨ ਵਜਾਈ ਜਾਵਾਂ, ਐਦਾਂ ਨਹੀਂ ਗੱਲ ਕਰ। ਜਿਹੜਾ ਬੰਦਾ ਮੇਰੇ ਕੋਲੇ ਚੱਲ ਕੇ ਆਉਂਦਾ, ਮੈਂ ਪਿਆਰ ਨਾਲ ਉਹਨੂੰ ਜ਼ਰੂਰ ਮਿਲਦਾ।
ਤਾਂ ਦੋਸਤੋ, ਤੁਸੀਂ ਨੇ ਸੁਣਿਆ ਕਿ ਆਖਰ ਬਾਪੂ ਬਲਕੌਰ ਸਿੰਘ ਹੋਰਾਂ ਨੇ ਲੋਕਾਂ ਨੂੰ ਕੀ ਅਪੀਲ ਕੀਤੀ, ਕੀ ਖਾਸ ਸੁਨੇਹਾ ਲੋਕਾਂ ਨੂੰ ਦਿੱਤਾ ਅਤੇ ਕਿਸ ਤਰ੍ਹਾਂ ਸਾਰੇ ਹੀ ਲੋਕ ਭਾਵੁਕ ਹੋ ਗਏ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਹੋਰਾਂ ਦੀ ਸਪੀਚ ਸੁਣ ਕੇ। ਦੋਸਤੋ, ਵੀਡੀਓ ਅੱਗੇ ਸਾਂਝਾ ਕਰ ਦਿਓ। ਨਾਲ ਹੀ ਅਗਰ jatt babe television ਤੇ ਪਹਿਲੀ ਵਾਰ ਆਏ ਹੋ, jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਰ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਕਰਕੇ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।